ਅੱਜ ਦੀ ਜਿਹੜੀ ਵੀਡੀਓ ਹੈਗੀ ਆ, ਅੱਜ ਦੀ ਵੀਡੀਓ 'ਚ ਆਪਾਂ ਤੁਹਾਨੂੰ ਦੱਸਾਂਗੇ ਵੀ ਜਿਹੜਾ ਸੂਟ ਆਪਾਂ ਸਿਲਾਈ ਕਰਦੇ ਆ ਵੀ ਕਿਹੜਾ ਕੱਪੜਾ ਆਪਾਂ ਨੇ ਸਿਲਾਈ ਕਰਨ ਤੋਂ ਪਹਿਲਾਂ ਧੋਣਾ, ਕਿਹੜਾ ਨਹੀਂ ਧੋਣਾ, ਉਹ ਕੱਪੜੇ ਬਾਰੇ ਆਪਾਂ ਤੁਹਾਡੇ ਨਾਲ ਅੱਜ ਗੱਲ ਕਰਦੇ ਆਂਗੇ। ਵੀਡੀਓ ਨੂੰ ਸ਼ੁਰੂ ਤੋਂ ਐਂਡ ਤੱਕ ਜ਼ਰੂਰ ਦੇਖਣਾ, ਲਾਈਕ ਤੇ ਸ਼ੇਅਰ ਜ਼ਰੂਰ ਕਰਿਓ, ਨਾਲ ਦੀ ਨਾਲ ਆਪਣੇ ਚੈਨਲ ਨੂੰ ਸਬਸਕ੍ਰਾਈਬ ਕਰਿਓ, ਕਮੈਂਟ ਕਰਕੇ ਜ਼ਰੂਰ ਦੱਸਿਓ ਵੀਡੀਓ ਕਿਸ ਤਰ੍ਹਾਂ ਲੱਗੀ। ਚਲੋ ਜੀ, ਸ਼ੁਰੂ ਕਰਦੇ ਹਾਂ ਆਪਣੀ ਵੀਡੀਓ। ਪਹਿਲਾਂ ਦੇਖੋ ਆਪਾਂ ਨੇ ਇਹ ਪਰਖ ਕਰਨੀ ਆ ਕੱਪੜੇ ਬਣਾਉਣ ਤੋਂ ਪਹਿਲਾਂ ਵੀ ਕਿਹੜਾ ਕੱਪੜਾ ਆਪਾਂ ਨੇ ਧੋਣਾ, ਕਿਹੜਾ ਨਹੀਂ ਧੋਣਾ। ਕਈ ਵਾਰ ਦੇਖੋ ਆਪਾਂ ਕੱਪੜਾ ਮਹਿੰਗਾ ਹੁੰਦਾਗਾ, ਉਹਨੂੰ ਵੀ ਆਪਾਂ ਪਾਣੀ ਦੇ ਵਿੱਚ ਡੋਬ ਦਿੰਨੇ ਆ ਤਾਂ ਬਾਅਦ ਚ ਉਹ ਕੱਪੜੇ ਦੀ ਸ਼ਾਈਨਿੰਗ ਖਰਾਬ ਹੋ ਜਾਂਦੀ ਹੈਗੀ ਤੇ ਬਾਅਦ ਦੇ ਵਿੱਚ ਕੱਪੜਾ ਵੀ ਉਹ ਖਰਾਬ ਹੋ ਜਾਂਦਾ। ਤੇ ਇਸ ਕਰਕੇ ਦੇਖੋ ਆਪਾਂ ਨੂੰ ਪਰਖ ਕਰਨੀ ਬਹੁਤ ਜ਼ਰੂਰੀ ਆ ਕੱਪੜੇ ਦੀ ਵੀ ਕਿਹੜਾ ਕੱਪੜਾ ਆਪਣਾ ਧੋਣਾ, ਕਿਹੜਾ ਆਪਾਂ ਨੇ ਨਹੀਂ ਧੋਣਾ। ਇਸ ਵੀਡੀਓ 'ਚ ਆਪਾਂ ਤੁਹਾਨੂੰ ਸਾਰਾ ਦੱਸਾਂਗੇ ਅੱਜ। ਵੀਡੀਓ ਨੂੰ ਧਿਆਨ ਨਾਲ ਦੇਖਣਾ, ਸ਼ੁਰੂ ਤੋਂ ਐਂਡ ਤੱਕ ਜ਼ਰੂਰ ਦੇਖਣਾ, ਕਿਉਂਕਿ ਸਾਰੇ ਸੂਟਾਂ ਦੀ ਆਪਾਂ ਤੁਹਾਡੇ ਨਾਲ ਅੱਜ ਗੱਲ ਕਰਦੇ ਹਾਂ ਵੀ ਕਿਹੜਾ ਆਪਾਂ ਨੂੰ ਧੋਣਾ ਚਾਹੀਦਾ, ਕਿਹੜਾ ਨਹੀਂ ਕੱਪੜਾ ਧੋਣਾ ਚਾਹੀਦਾ। ਠੀਕ ਹੈ ਜੀ, ਚਲੋ ਸ਼ੁਰੂ ਕਰਦੇ ਹੁਣ ਆਪਣੀ ਵੀਡੀਓ। ਸਭ ਤੋਂ ਪਹਿਲਾਂ ਆਪਾਂ ਗੱਲ ਕਰਦੇ ਹਾਂ ਸਾਟਣ ਦੀ। ਤੇ ਇਹ ਕੱਪੜਾ ਆਪਣਾ ਸਾਟਣ 'ਚ ਕੱਪੜਾ ਆ ਗਿਆ। ਠੀਕ ਆ ਜੀ, ਵੈਸੇ ਤਾਂ ਦੇਖੋ ਇਹ ਕੱਪੜੇ ਨੂੰ ਧੋਣ ਦੀ ਲੋੜ ਨਹੀਂ ਹੈਗੀ ਬਿਲਕੁਲ ਵੀ, ਪਰ ਜੇ ਆਪਾਂ ਨੂੰ ਐਂ ਲੱਗੇ ਵੀ ਹਾਂ ਵੀ ਇਹ ਕੱਪੜਾ ਆਪਾਂ ਨੂੰ ਫੜ ਕੇ ਪਤਾ ਲੱਗ ਜਾਂਦਾ ਵੀ ਥੋੜਾ ਜਿਹਾ ਕਾਣ ਦੇ ਵਿੱਚ ਜਾਂਦਾ ਗਾ, ਤੇ ਫਿਰ ਆਪਾਂ ਨੂੰ ਇਹ ਕੱਪੜਾ ਧੋਣਾ ਪੈਂਦਾ ਗਾ। ਕਿਉਂਕਿ ਦੇਖੋ ਜਿਹੜਾ ਕਾਣ ਹੁੰਦਾ, ਵੈਸੇ ਤਾਂ ਊਂ ਵੀ ਕਾਣ ਹੁੰਦਾ, ਮਾੜਾ ਮੋਟਾ ਕਾਣ ਦੇਖੋ ਜਿਹੜਾ ਧੋਤੇ ਤੋਂ ਵੀ ਕਾਣ ਨਿਕਲਦਾ ਗਾ। ਇਸ ਕਰਕੇ ਜੇ ਤੁਹਾਨੂੰ ਦੇਖੋ ਪਤਾ ਲੱਗਦਾ ਪਹਿਲਾਂ ਫੜ ਕੇ ਵੀ ਇਹਦੇ ਵਿੱਚ ਕੋਈ ਵੀ ਕਾਣ ਨਹੀਂ ਹੈਗਾ, ਤਾਂ ਤਾਂ ਦੇਖੋ ਸਾਟਣ ਨੂੰ ਧੋ ਕੋਈ ਧੋਣ ਦੀ ਜ਼ਰੂਰਤ ਨਹੀਂ ਹੈਗੀ। ਤੇ ਜੇ ਤੁਹਾਨੂੰ ਐਂ ਲੱਗਦਾ ਵੀ ਹਾਂ ਇਹਦੇ ਵਿੱਚ ਕਾਣ ਹੈਗਾ ਥੋੜਾ ਮੋਟਾ, ਫਿਰ ਤੁਸੀਂ ਉਹਨੂੰ ਜ਼ਰੂਰ ਡੋਬ ਕੇ ਰੱਖ ਦਿਓ ਘੰਟਾ, ਤੇ ਉਸ ਤੋਂ ਬਾਅਦ ਦੇਖੋ ਉਹਨੂੰ ਪਾ ਦਿਓ ਸੁੱਕਣਾ। ਠੀਕ ਆ ਜੀ, ਇਹ ਕੱਪੜੇ ਨੂੰ ਧੋਣ ਦੀ ਜ਼ਰੂਰਤ ਹੈ ਜਿਹ 'ਚ ਆਪਾਂ ਨੂੰ ਪਤਾ ਲੱਗੇ ਵੀ ਕਾਣ ਹੈਗਾ ਸਾਟਣ ਦੇ ਕੱਪੜੇ 'ਚ। ਇਹ ਦੋਨੇ ਜਿਹੜੇ ਸੂਟ ਹੈਗੇ ਆ ਸਾਟਣ 'ਚ ਹੀ ਆ। ਠੀਕ ਆ ਜੀ, ਇਹ ਆਪਾਂ ਤੁਹਾਨੂੰ ਦੱਸੀ ਜਾਂਦੇ ਆ। ਤੇ ਉਸ ਤੋਂ ਬਾਅਦ ਆਪਾਂ ਗੱਲ ਕਰਦੇ ਹਾਂ ਹੋਰ ਕੱਪੜੇ ਦੀ। ਜਿਹੜਾ ਇਹ ਵਾਲਾ ਸੂਟ ਆ ਦੇਖੋ ਇਹ ਸਿਲਕ 'ਚ ਸੂਟ ਆਗਾ, ਸਿਲਕ ਦਾ ਸੂਟ ਆ ਇਹ। ਠੀਕ ਆ ਜੀ, ਇਹ ਜਿਹੜੇ ਸਿਲਕ ਦੇ ਸੂਟ ਆ ਦੇਖੋ ਜਿਹੜੇ ਤਾਂ ਹੁੰਦੇ ਆ ਦੇਖੋ ਜਿਵੇਂ ਕਿ ਦਸ ਹਜ਼ਾਰ ਦਾ ਸੂਟ, ਪੰਦਰਾਂ ਹਜ਼ਾਰ ਦਾ ਸੂਟ, ਵੀਹ ਹਜ਼ਾਰ ਦਾ ਸੂਟ। ਠੀਕ ਆ ਜੀ, ਪੂਰੇ ਵਰਕ ਵਾਲੇ ਸੂਟ, ਉਹ ਤਾਂ ਆਪਾਂ ਨੇ ਬਿਲਕੁਲ ਵੀ ਨਹੀਂ ਧੋਣੇ। ਠੀਕ ਆ ਜੀ, ਉਹ ਆਪਾਂ ਪਹਿਲਾਂ ਕਸਟਮਰ ਨੂੰ ਕਹਿ ਦਿਓ ਵੀ ਜਿਹੜਾ ਸੂਟ ਆ ਇਹ ਤੁਸੀਂ ਪਹਿਲਾਂ ਸਾਨੂੰ ਡਰਾਈ ਕਲੀਨ ਕਰਾ ਕੇ ਲਿਆ ਦਿਓ ਧੋਣ ਤੋਂ ਪਹਿਲਾਂ। ਠੀਕ ਆ, ਵੀ ਉਹ ਵਾਸਤ ਵੀ ਬਾਅਦ ਦੇ ਵਿੱਚ ਕੋਈ ਵੀ ਲਾਂਭਾ ਨਾ ਆਵੇ, ਕਿਉਂਕਿ ਕੱਪੜਾ ਸੁੰਗੜਦਾ ਹੁੰਦਾ ਗਾ ਤੇ ਇਹ ਆਪਾਂ ਨੂੰ ਪਤਾ ਹੀ ਆ। ਠੀਕ ਆ ਜੀ, ਸਿਲਕ ਦਾ ਕੱਪੜਾ ਜ਼ਰੂਰ ਸੁੰਗੜਦਾ। ਤੇ ਜਿਵੇਂ ਕਿ ਹੁਣ ਇਹ ਸੂਟ ਆ, ਇਹ ਨਾ ਸਮਝ ਲਓ ਪ੍ਰਿੰਟ ਆ, ਤੇ ਇਹਨੂੰ ਆਪਾਂ ਭਿਓਵਾਂਗੇ। ਜੇ ਕਢਾਈ ਹੋਵੇ ਥੋੜੀ ਥੋੜੀ ਫੇਰ ਵੀ ਆਪਾਂ ਇਹਨੂੰ ਭਿਉਂ ਸਕਦੇ ਆਂਗੇ। ਠੀਕ ਆ, ਜੇ ਥੋੜੀ ਕਢਾਈ ਆ ਤਾਂ ਫੇਰ ਆਪਾਂ ਇਹਨੂੰ ਭਿਉਂ ਸਕਦੇ ਹਾਂ। ਜਿਵੇਂ ਕਿ ਹਜ਼ਾਰ, ਪੰਦਰਾਂ ਸੌ, ਦੋ ਹਜ਼ਾਰ ਦਾ ਸੂਟ ਆਗਾ, ਫੇਰ ਆਪਾਂ ਇੱਥੋਂ ਤੱਕ ਕੱਪੜੇ ਦੀ ਰੇਂਜ ਆ, ਫੇਰ ਆਪਾਂ ਕੱਪੜੇ ਨੂੰ ਇਹਨੂੰ ਭਿਉਂ ਸਕਦੇ ਹਾਂ ਸਿਲਕ ਦੇ ਨੂੰ।
ਤੇ ਇਹ ਸਿਲਕ ਦਾ ਕੱਪੜਾ ਵੀ ਦੇਖੋ ਆਪਾਂ ਨੇ ਇੱਕ ਘੰਟਾ ਭਿਉਂ ਕੇ ਰੱਖਣਾ ਪੂਰਾ, ਇੱਕ ਘੰਟੇ ਤੋਂ ਬਾਅਦ ਫਿਰ ਆਪਾਂ ਨੇ ਇਹਨੂੰ ਧੋ ਕੇ ਪਾਉਣਾ ਗਾ ਸੁੱਕਣਾ, ਠੀਕ ਆ ਜੀ। ਤੇ ਉਸ ਤੋਂ ਬਾਅਦ ਇਹ ਹੈਗਾ ਸੂਟ ਲੀਲਣ ਦਾ। ਤੇ ਲੀਲਣ ਦਾ ਸੂਟ ਆਪਾਂ ਨੂੰ ਪਤਾ ਹੀ ਆ ਵੀ ਇਹ ਲੱਫ ਜਾਂਦਾ ਗਾ ਤੇ ਇਹ ਧੋਣਾ ਬਹੁਤ ਜ਼ਰੂਰੀ ਆ। ਲੀਲਣ ਦਾ ਸੂਟ ਆ ਜਿਹੜਾ, ਇਹਨੂੰ ਧੋਣਾ ਗਾ, ਠੀਕ ਆ ਜੀ। ਚਾਹੇ ਕਢਾਈ ਵਾਲਾ, ਚਾਹੇ ਪ੍ਰਿੰਟ ਵਾਲਾ, ਚਾਹੇ ਪਲੇਨ ਸੂਟ ਹੈਗਾ, ਇਹਨੂੰ ਧੋਣਾ ਲੀਲਣ ਦੇ ਸੂਟ ਨੂੰ, ਇਹਨੂੰ ਕੱਪੜੇ ਨੂੰ ਧੋਣਾ ਪੈਂਦਾ ਗਾ, ਕਿਉਂਕਿ ਇਹ ਜਿਹੜਾ ਕੱਪੜਾ ਹੁੰਦਾ ਇਹ ਲੱਫ ਜਾਂਦਾ ਗਾ। ਪਹਿਲਾਂ ਵੀ ਦੇਖੋ ਲੱਫਦਾ, ਜਦੋਂ ਆਪਾਂ ਸਿਲਾਈ ਕਰਦੇ ਹਾਂ, ਪ੍ਰੈਸ ਸਿਲਾਈ ਕਰਦੇ ਹਾਂ ਉਦੋਂ ਠੀਕ ਲੱਗਦਾ, ਜਦੋਂ ਆਪਾਂ ਜਮ੍ਹਾਂ ਤਿਆਰ ਕਰਨ ਵਾਸਤੇ ਪ੍ਰੈਸ ਕਰਦੇ ਹਾਂ ਅੱਧਾ ਅੱਧਾ ਇੰਚ ਫੇਰ ਲੱਫ ਜਾਂਦਾ ਕੱਪੜਾ। ਤਾਂ ਕਰਕੇ ਵੀ ਜਿਹੜਾ ਇਹ ਕੱਪੜਾ ਗਾ ਇਹਨੂੰ ਭਿਉਂ ਕੇ ਰੱਖਣਾ ਜ਼ਰੂਰੀ ਆ ਲੀਲਣ ਦੇ ਸੂਟ ਨੂੰ। ਤੇ ਉਦੋਂ ਬਾਅਦ ਆਪਾਂ ਗੱਲ ਕਰ ਰਹੇ ਹਾਂਗੇ ਇਹ ਵਾਲਾ ਸੂਟ, ਇਹ ਵੀ ਦੇਖੋ ਪਿਓਰ ਚ ਆ, ਛਿਲਕਾ ਪਿਓਰ ਚ, ਠੀਕ ਆ ਜੀ। ਇਹ ਸੂਟ ਵੀ ਆਪਾਂ ਨੇ ਧੋਣਾ ਗਾ, ਕਿਉਂਕਿ ਆਪਾਂ ਨੂੰ ਪਤਾ ਵੀ ਇਹ ਸੁੰਗੜੂਗਾ, ਤਾਂ ਇਹਨੂੰ ਆਪਾਂ ਪਹਿਲਾਂ ਹੀ ਕੱਪੜੇ ਨੂੰ ਭਿਉਂ ਦਾਂਗੇ। ਜਿਹੜਾ ਪਿਓਰ ਚ ਆ ਇਹਨੂੰ ਵੀ ਆਪਾਂ ਧੋਵਾਂਗੇ, ਪਿਓਰ ਵਾਲੇ ਸੂਟ ਨੂੰ ਵੀ, ਠੀਕ ਆ, ਇਹਨੂੰ ਵੀ ਆਪਾਂ ਭਿਉਂ ਕੇ ਰੱਖਣਾ ਗਾ। ਤੇ ਉਦੋਂ ਬਾਅਦ ਗੱਲ ਆਉਂਦੀ ਹੈਗੀ ਪੱਛਮ ਦੇ ਸੂਟਾਂ ਦੀ। ਜਿਵੇਂ ਕਿ ਪੱਛਮ ਦਾ ਸੂਟ ਆ, ਇਹ ਆਪਾਂ ਐਂ ਕਹਿ ਦਿੰਦੇ ਆ ਵੀ ਪੱਛਮ ਦਾ ਸੂਟ ਆ ਵੀ ਇਹ ਤਾਂ ਕੀ ਸੁੰਗੜੂਗਾ, ਵੀ ਇਹ ਤਾਂ ਪੱਛਮ, ਠੀਕ ਆ। ਇਹ ਗਲਤੀ ਬਿਲਕੁਲ ਵੀ ਨਹੀਂ ਕਰਨਾ ਤੁਸੀਂ ਨੇ, ਕਿਉਂਕਿ ਦੇਖੋ ਜਿਹੜੀ ਇਹ ਪੱਛਮ ਦਾ ਸੂਟ ਆ, ਜਿਵੇਂ ਕਿ ਹੁਣ ਆਪਾਂ ਲੈ ਲੈਂਦੇ ਆ ਦੋ ਸੌ ਦਾ, ਤਿੰਨ ਸੌ ਦਾ, ਇੱਥੇ ਆਮ ਵਿਕਦੇ ਆ ਸੂਟ ਲੈ ਲੈਂਦੇ ਹੈਗੇ, ਇਹ ਹਲਕੇ ਹੁੰਦੇ ਆ, ਥੋੜ੍ਹਾ ਜਿਹਾ ਕੱਪੜਾ ਹਲਕਾ ਹੁੰਦਾ ਗਾ ਤੇ ਇਹ ਕੱਪੜਾ ਜ਼ਰੂਰ ਸੁੰਗੜਦਾ ਗਾ। ਇੱਕ ਤਾਂ ਦੇਖੋ ਹੁੰਦਾ ਪੱਛਮ ਦਾ ਸੂਟ ਪਿਓਰ 'ਚ, ਉਹ ਨਹੀਂ ਹੈਗਾ ਸੁੰਗੜਦਾ, ਪਰ ਜਿਹੜਾ ਕੱਪੜਾ ਹਲਕਾ ਹੁੰਦਾ ਥੋੜ੍ਹਾ ਜਿਹਾ ਉਹ ਜ਼ਰੂਰ ਸੁੰਗੜਦਾ ਗਾ। ਜਿਵੇਂ ਕਿ ਇਹ ਸੂਟ ਆ ਦੇਖੋ, ਇਹ ਯਾਨੀ ਕਿ ਪਲੇਨ ਹੈਗਾ, ਮੰਨ ਲਓ ਇਹ ਤਿੰਨ ਚਾਰ ਸੌ ਦਾ ਸੂਟ ਹੋਊਗਾ, ਇਹ ਜ਼ਰੂਰ ਸੁੰਗੜੂਗਾ। ਤੇ ਇਹਨੂੰ ਵੀ ਆਪਾਂ ਧੋ ਕੇ ਰੱਖਣਾ ਗਾ ਸੂਟ ਨੂੰ, ਇਹਨੂੰ ਭਿਉਂ ਕੇ ਰੱਖਣਾ ਗਾ ਘੰਟਾ ਸੂਟ ਨੂੰ, ਫੇਰ ਆਪਾਂ ਨੇ ਇਹਨੂੰ ਪਾਉਣਾ, ਕਿਉਂਕਿ ਜਿਹੜਾ ਇਹ ਪੱਛਮ ਦਾ ਸੂਟ ਆ ਇਹ ਸੁੰਗੜੂਗਾ ਜ਼ਰੂਰ। ਇੱਕ ਵਾਰੀ ਆਪਾਂ ਨੂੰ ਐਂ ਲੱਗਦਾ ਵੀ ਇਹ ਮੋਟਾ ਸੂਟ ਆ, ਇਹ ਤਾਂ ਕੀ ਸੁੰਗੜੂਗਾ, ਵੀ ਮੋਟਾ ਤਾਂ ਸੂਟ ਆ, ਪਰ ਜਿਹੜੇ ਇਹਦੇ ਵਿੱਚ ਤੰਦ ਆ, ਇਹਦੇ ਵਿੱਚ ਧਾਗਾ ਲਾਇਆ ਹੋਇਆ ਗਾ, ਉਹ ਮਾਵੇ ਵਾਲਾ ਧਾਗਾ ਹੁੰਦਾ ਸਾਰਾ, ਉਹ ਇਕੱਠਾ ਹੁੰਦਾ ਗਾ ਧਾਗਾ। ਜਦੋਂ ਆਪਾਂ ਇਹਨੂੰ ਪਾਣੀ ਦੇ ਵਿੱਚ ਡੋਬ ਦਿੰਦੇ ਹਾਂ ਫਿਰ ਆਪਾਂ ਨੂੰ ਪਤਾ ਲੱਗਦਾ ਵੀ ਹਾਂ ਬਾਕੀ ਇਹ ਕੱਪੜਾ ਸੁੰਗੜਨ ਵਾਲਾ ਹੈਗਾ ਗਾ। ਉਸ ਤੋਂ ਬਾਅਦ ਦੇਖੋ ਜਿਵੇਂ ਕਿ ਹੁਣ ਚੱਲ ਰਿਹਾ ਸਲੀਣ ਦੇ ਸੂਟ, ਆਪਾਂ ਕਹਿ ਦਿੰਦੇ ਹਾਂ ਵੀ ਸਲੀਣ ਦੇ ਸੂਟਾਂ ਨੂੰ ਤਾਂ ਕੀ ਲੋੜ ਆ ਧੋਣ ਦੀ, ਇਹ ਮੋਟੇ ਸੂਟ ਆ ਗਏ, ਇਹਨਾਂ ਨੂੰ ਕੀ ਹੁੰਦਾ ਸਲੀਣ ਦੇ ਸੂਟਾਂ ਨੂੰ। ਪਰ ਜਿਹੜੇ ਇਹ ਸਲੀਣ ਦੇ ਸੂਟ ਆ ਦੇਖੋ, ਇਹ ਵੀ ਕੱਪੜਾ ਜਿਹੜਾ ਹੁੰਦਾ ਗਾ ਇਹਦੇ ਵਿੱਚ ਥੋੜ੍ਹਾ ਮੋਟਾ ਕਾਣ ਹੁੰਦਾ ਸਲੀਣ ਦੇ ਕੱਪੜੇ ਦੇ ਵਿੱਚ।
ਇਹ ਸੁੰਗੜਦਾ ਤਾਂ ਨਹੀਂ ਹੈਗਾ ਸਲੀਣ ਦਾ ਸੂਟ, ਪਰ ਇਹਦੇ ਵਿੱਚ ਕਾਣ ਹੁੰਦਾ ਥੋੜਾ ਮੋਟਾ, ਤਾਂ ਇਹ ਧੋ ਕੇ ਦੇਖੋ ਕਾਣ ਇਹਦੇ ਵਿੱਚੋਂ ਨਿਕਲ ਜਾਂਦਾ ਸਲੀਣ ਦੇ ਸੂਟਾਂ ਚੋਂ। ਤਾਂ ਇਹਨੂੰ ਆਪਾਂ ਧੋ ਕੇ ਚੰਗੀ ਤਰ੍ਹਾਂ ਇਹਦੇ ਵਿੱਚੋਂ ਆਪਾਂ ਕਾਣ ਕੱਢ ਸਕਦੇ ਹਾਂ। ਇਹਨੂੰ ਵੀ ਦੇਖੋ ਆਪਾਂ ਇੱਕ ਘੰਟਾ ਭਿਉਣਾ ਗਾ, ਇੱਕ ਘੰਟਾ ਭਿਉਂ ਕੇ ਆਪਾਂ ਇਹਨੂੰ ਰੱਖਣਾ ਹੈਗਾ ਤੇ ਉਦੋਂ ਬਾਅਦ ਦੇਖੋ ਫਿਰ ਇਹਨੂੰ ਆਪਾਂ ਧੋ ਕੇ ਸੁੱਕਣਾ ਪਾ ਦੇਣਾ। ਤੇ ਫਿਰ ਗੱਲ ਆਉਂਦੀ ਹੈ, ਦੇਖੋ ਇਹ ਜਿਹੜਾ ਕੱਪੜਾ ਹੈਗਾ ਨਾ, ਇਹ ਕੱਪੜਾ ਰਾਵੜ ਚ ਆ ਤੇ ਇਹ ਹੈਗਾ ਤਾਂ ਇਹ ਵੀ ਸਲੀਣ ਆ। ਆ ਦੇਖੋ ਇਹ ਪ੍ਰਿੰਟ ਸਲੀਣ ਆ ਗਈ, ਪਰ ਇਹ ਰਾਵੜ ਚ ਆ। ਹੁਣ ਜੇ ਆਪਾਂ ਕਹਿੰਦੇ ਵੀ ਰਾਵੜ ਆ, ਵੀ ਰਾਵੜ ਨੂੰ ਤਾਂ ਧੋਣ ਦੀ ਕੋਈ ਜ਼ਰੂਰਤ ਨਹੀਂ ਹੈਗੀ ਤੇ ਵੀ ਰਾਵੜ ਕਿਹੜਾ ਇਕੱਠੀ ਹੁੰਦੀ ਆ, ਪਰ ਜਿਹੜਾ ਇਹ ਰਾਵੜ ਦਾ ਕੱਪੜਾ ਹੈਗਾ ਨਾ, ਸਮਝ ਲਓ ਇਹਦੇ ਵਿੱਚ ਵੀ ਕਾਣ ਪੈ ਜਾਂਦਾ ਗਾ, ਇਹ ਵੀ ਆਪਾਂ ਨੂੰ ਧੋਣਾ ਪੈਣਾ ਗਾ। ਰਾਵੜ ਦਾ ਜਿਹੜਾ ਸੂਟ ਆ ਇਹ ਵੀ ਆਪਾਂ ਧੋਵਾਂਗੇ, ਧੋ ਕੇ ਇਹਨੂੰ ਵੀ ਰੱਖਾਂਗੇ, ਜਿਹੜਾ ਇਹਦੇ ਵਿੱਚ ਕਾਣ ਹੋਊ ਰਾਵੜ ਦੇ ਵਿੱਚੋਂ ਉਹ ਸਾਰਾ ਨਿਕਲ ਜੂਗਾ।
ਸ਼ਾਨਦਾਰ ਸਵਾਲ ਹੈ ਪੁੱਛਿਆ you can.
ਠੀਕ ਆ ਜੀ। ਤੇ ਇਹ ਆਪਾਂ ਤੁਹਾਨੂੰ ਸਾਰਾ ਅੱਜ ਦੱਸਿਆ ਇਸ ਵੀਡੀਓ 'ਚ ਵੀ ਜਿਹੜੇ ਸੂਟ ਧੋਣੇ ਆ, ਕਿਹੜੇ ਨਹੀਂ ਧੋਣੇ, ਇਹ ਆਪਾਂ ਤੁਹਾਨੂੰ ਸਾਰਾ ਦੱਸਿਆ। ਇਸ ਵੀਡੀਓ 'ਚ ਆਪਾਂ ਤੁਹਾਨੂੰ ਸਾਰਾ ਦੱਸਿਆ ਵੀ ਕਿਸ ਤਰ੍ਹਾਂ ਦੇਖੋ ਇਹ ਕੱਪੜੇ ਕਿਹੜੇ ਧੋਣੇ ਆ, ਕਿਹੜੇ ਨਹੀਂ ਧੋਣੇ। ਤੇ ਕਿਉਂਕਿ ਇਹ ਵੀਡੀਓ 'ਚ ਤੁਹਾਨੂੰ ਸਾਰੀ ਜਾਣਕਾਰੀ ਮਿਲ ਗਈ ਹੋਊਗੀ। ਜੇ ਫੇਰ ਵੀ ਕਿਸੇ ਭੈਣ ਨੂੰ ਨਹੀਂ ਪਤਾ ਲੱਗਿਆ ਵੀ ਕਿਹੜਾ ਆਪਾਂ ਨੇ ਕੱਪੜਾ ਧੋਣਾ, ਕਿਹੜਾ ਨਹੀਂ ਧੋਣਾ, ਤਾਂ ਕਮੈਂਟ ਕਰਕੇ ਆਪਾਂ ਨੂੰ ਪੁੱਛ ਸਕਦੇ ਹੋ। ਇਹ ਆਪਣੀ ਅੱਜ ਦੀ ਵੀਡੀਓ। ਲਓ ਜੀ, ਅੱਜ ਦੀ ਵੀਡੀਓ 'ਚ ਆਪਾਂ ਤੁਹਾਨੂੰ ਸਾਰਾ ਦੱਸਤਾ ਵੀ ਕਿਹੜਾ ਕੱਪੜਾ ਧੋਣ ਵਾਲਾ, ਕਿਹੜਾ ਨਹੀਂ। ਇਹ ਆਪਾਂ ਨੇ ਮੋਟਾ ਮੋਟਾ ਜਿਹਾ ਦੱਸਤਾ, ਕਿਉਂਕਿ ਦੇਖੋ ਸਾਰਾ ਕੱਪੜਾ ਤਾਂ ਦੇਖੋ ਖੰਡਿਆਇਆ ਵੀ ਨਹੀਂ ਜਾਂਦਾ, ਵਿੱਚ ਨਾਪ ਵਗੈਰਾ ਹੁੰਦੇ ਆਗੇ ਤੇ ਜਦੋਂ ਆਪਾਂ ਕੱਢ ਲੈਂਦੇ ਫਿਰ ਉਹ ਰੁਲ ਜਾਂਦੇ ਆ ਇੱਕ ਦੂਜੇ ਨਾਲ, ਪਤਾ ਨਹੀਂ ਲੱਗਦਾ ਵੀ ਕਿਹੜਾ ਕਿਹੜੇ ਨਾਪ ਦਾ। ਇਸ ਕਰਕੇ ਬਾਹਲੇ ਤਾਂ ਨਹੀਂ ਦੇਖੋ ਆਪਾਂ ਨੇ ਖੰਡਿਆਏ, ਮੋਟੇ ਮੋਟੇ ਜਿਹੇ ਆਪਾਂ ਤੁਹਾਨੂੰ ਦੱਸਤੇ। ਤੇ ਜੇ ਫੇਰ ਵੀ ਕਿਸੇ ਭੈਣ ਨੇ ਕੁਝ ਪੁੱਛਣਾ ਹੋਵੇ ਤਾਂ ਕਮੈਂਟ ਕਰਕੇ ਆਪਾਂ ਨੂੰ ਪੁੱਛ ਸਕਦੇ, ਆਪਾਂ ਤੁਹਾਨੂੰ ਜ਼ਰੂਰ ਦੱਸਾਂਗੇ। ਇਹ ਸੀ ਆਪਣੀ ਅੱਜ ਦੀ ਵੀਡੀਓ ਵੀ ਕਿਹੜਾ ਕੱਪੜਾ ਆਪਾਂ ਨੂੰ ਸਿਉਣ ਤੋਂ ਪਹਿਲਾਂ ਧੋਣਾ ਚਾਹੀਦਾ, ਕਿਹੜਾ ਨਹੀਂ ਧੋਣਾ ਚਾਹੀਦਾ। ਵੀਡੀਓ ਵਧੀਆ ਲੱਗੀ ਵੱਧ ਤੋਂ ਵੱਧ ਲਾਈਕ ਕਰਿਓ, ਸ਼ੇਅਰ ਕਰਿਓ, ਚੈਨਲ ਨੂੰ ਸਬਸਕ੍ਰਾਈਬ ਕਰਿਓ, ਕਮੈਂਟ ਕਰਕੇ ਜ਼ਰੂਰ ਦੱਸਿਓ ਵੀ ਵੀਡੀਓ ਕਿਸ ਤਰ੍ਹਾਂ ਲੱਗੀ। ਮਿਲਦੇ ਹਾਂ ਆਪਾਂ ਹੁਣ ਅਗਲੀ ਵੀਡੀਓ 'ਚ।